Nahar punjabi vlogs 'ਚ ਤੁਹਾਡਾ ਸਵਾਗਤ ਹੈ ਜੀ। ਦੇਖੋ ਨਜ਼ਾਰਾ, ਦੇਖੋ ਨਜ਼ਾਰਾ ਜੀ ਇਹ ਇਸ ਰੋਡ ਦਾ, ਜਿਹੜਾ ਬਿਲਕੁਲ ਜਾਗੋਵਾਲ ਅੱਡੇ 'ਚ ਆ। ਮੀਂਹ ਪਿਆ ਤੇ ਭਰ ਗਿਆ ਏ ਤੇ ਬੜੇ ਚਿਰ ਦਾ ਇਹ ਰਸਤਾ ਜਿਹੜਾ ਉਹ ਇੰਤਜ਼ਾਰ ਕਰ ਰਿਹਾ ਕਿ ਕਦੋਂ ਇੱਥੇ ਮਿੱਟੀ ਪਵੇ ਤੇ ਉੱਚਾ ਹੋਵੇ। ਦੇਖੋ ਕਿਵੇਂ ਲੋਕ ਤੰਗੀ ਦੇ ਨਾਲ ਇਸ ਰਸਤੇ ਵਿੱਚੋਂ ਬਾਹਰ ਲੰਘ ਰਹੇ ਨੇ। ਜਦੋਂ ਵੀ ਮੀਂਹ ਪੈਂਦਾ ਤਾਂ ਇਹ ਜਿਹੜਾ ਰੋਡ ਹੈ ਭਰ ਜਾਂਦਾ ਤੇ ਲੋਕਾਂ ਨੂੰ ਇੱਥੋਂ ਦੀ ਲੰਘਣਾ ਜਿਹੜਾ ਬੜਾ ਔਖਾ ਹੋ ਜਾਂਦਾ। ਸਰਵੇਖਣ ਤਾਂ ਇਸ ਸੜਕ ਦਾ ਹੋ ਗਿਆ, ਪਰ ਪਤਾ ਨਹੀਂ ਕਦੋਂ ਬਣਨੀ। ਦੋ ਤਿੰਨ ਸਾਲ ਤੋਂ ਇਹੋ ਹੀ ਸੁਣਦੇ ਆ ਰਿਹਾ ਕਿ ਇਹ ਸੜਕ ਜਿਹੜੀ ਆ ਉਹ ਬਣ ਜਾਣੀ ਆ, ਬਣ ਜਾਣੀ ਆ, ਬਣ ਜਾਣੀ ਆ, ਪਰ ਇਹ 'ਤੇ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਦੇਖੋ ਕਿੰਨਾ ਕਿੰਨਾ ਪਾਣੀ ਜਿਹੜਾ ਇਹ ਇਕੱਠਾ ਹੋ ਗਿਆ। ਇਹ ਇੱਧਰੋਂ ਸਾਰੇ ਰੋਡ ਤੋਂ ਜਿਹੜਾ ਪਾਣੀ ਜਿਹੜਾ ਘੁੰਮ ਕੇ ਇੱਧਰ ਨੂੰ ਆ ਜਾਂਦਾ, ਇੱਧਰੋਂ ਵੀ ਪਾਣੀ ਜਿਹੜਾ ਘੁੰਮ ਕੇ ਇਹ ਇੱਧਰ ਰੋਡ ਨੂੰ ਆ ਜਾਂਦਾ। ਕੋਈ ਸਾਈਡਾਂ 'ਤੇ ਕੋਈ ਲਾਂਘਾ ਨਹੀਂ ਆ ਅਤੇ ਪਾਣੀ ਇੱਥੇ ਖਲੋ ਜਾਂਦਾ ਵਾ ਅਤੇ ਰੋ ਜਿਹੜਾ ਵਾ ਉਹ ਲੋਕਾਂ ਨੂੰ ਫਿਰ ਲੰਘਣਾ ਔਖਾ ਹੋ ਜਾਂਦਾ ਵਾ। ਇਸ ਰੋਡ ਨੂੰ ਪੰਜ ਸੱਤ ਪੰਜ ਸੱਤ ਪਿੰਡ ਜਿਹੜੇ ਆ ਉਹ ਲੱਗਦੇ ਨੇ ਅਤੇ ਭਾਰੀ ਵਾਹਨ ਵੀ ਇੱਥੋਂ ਦੀ ਲੰਘਦੇ ਆ, ਪਰ ਕੋਈ ਵੀ ਇਹਦੇ ਵੱਲ ਧਿਆਨ ਨਹੀਂ ਦਿੰਦਾ ਅਤੇ ਜਿਸ ਦੇ ਕਾਰਨ ਇਹ ਸੜਕ ਜਿਹੜੀ ਆ ਉਹ ਬਿਲਕੁਲ ਟੁੱਟ ਚੁੱਕੀ ਆ, ਟੋਏ ਪੈ ਚੁੱਕੇ ਨੇ। ਸੋ ਸਾਡੀ ਸਰਕਾਰ ਅੱਗੇ ਬੇਨਤੀ ਆ ਕਿ ਜਲਦੀ ਜਲਦੀ ਇਸ 'ਤੇ ਕਾਰਵਾਈ ਕਰਕੇ ਇਸ ਨੂੰ ਬਣਾ ਦਿੱਤਾ ਜਾਵੇ। ਬਹੁਤ ਮਿਹਰਬਾਨੀ ਹੋਏਗੀ। ਧੰਨਵਾਦ।